ਪੰਜਾਬ 'ਚ ਭਾਵੇਂ ਪੰਚਾਇਤੀ ਚੋਣਾਂ ਨੂੰ ਸੱਤ ਮਹੀਨੇ ਬੀਤ ਚੁੱਕੇ ਨੇ, ਪਰ ਪਿੰਡ ਰੰਗੀਲਪੁਰ ਦੇ ਲੋਕ ਸਰਪੰਚ ਨਾ ਹੋਣ ਕਾਰਨ ਪਰੇਸ਼ਾਨ ਨੇ ਤੇ ਲੋਕਾਂ ਵੱਲੋਂ ਵੋਟਾਂ 'ਚ ਜਿੱਤੇ ਹੋਏ ਸਰਪੰਚ ਨੂੰ ਚਾਰਜ ਦੇਣ ਦੀ ਮੰਗ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਰੰਗੀਲਪੁਰ ਦੇ ਵਿੱਚ ਪੰਚਾਇਤੀ ਚੋਣਾਂ ਵੇਲੇ ਵੋਟਾਂ ਪਈਆਂ ਸਨ ਅਤੇ ਪਿੰਡ ਦੇ ਸੁਨੀਲ ਕੁਮਾਰ ਚੌਵੀ ਵੋਟਾਂ ਨਾਲ ਜਿੱਤ ਕੇ ਸਰਪੰਚ ਬਣੇ ਸਨ। ਉਹਨਾਂ ਦੇ ਵਿਰੋਧੀ ਧਿਰ ਵੱਲੋਂ ਉਹਨਾਂ ਤੇ ਕਈ ਇਲਜ਼ਾਮ ਲਾਏ ਗਏ ਸਨ, ਜਿਸ ਕਰਕੇ ਉਹਨਾਂ ਦੀ ਇਨਕੁਆਇਰੀ ਚੱਲ ਰਹੀ ਹੈ, ਜਿਸ ਤੇ ਕਾਰਵਾਈ ਕਰਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਚਾਰਜ ਨਹੀਂ ਦਿੱਤਾ ਗਿਆ। ਸਰਪੰਚ ਸੁਨੀਲ ਕੁਮਾਰ ਦਾ ਕਹਿਣਾ ਹੈ ਕਿ ਪਿਛਲੇ ਦਸ ਸਾਲਾਂ ਤੋਂ ਪਿੰਡ ਦੇ ਸਰਪੰਚ ਰਹੇ ਨੇ। ਉਹਨਾਂ ਕਿਹਾ ਕਿ ਪਿੰਡ ਦੇ ਕੁਝ ਲੋਕਾਂ ਦੇ ਵੱਲੋਂ ਉਹਨਾਂ ਤੇ ਧੋਖਾਧੜੀ ਦਾ ਇਲਜ਼ਾਮ ਲਾਇਆ ਗਿਆ, ਜਿਸ ਦੀ ਇਨਕੁਆਇਰੀ ਚੱਲ ਰਹੀ ਹੈ ਤੇ ਉਸ ਸਮੇਂ ਪੰਜਾਬ 'ਚ ਚੋਣਾਂ ਹੋਣ ਜਾ ਰਹੀਆਂ ਸਨ, ਜਿਸ ਕਾਰਨ ਉਹਨਾਂ ਦੇ ਵੱਲੋਂ ਆਪਣੀ ਸਰਪੰਚੀ ਲਈ ਉਮੀਦਵਾਰ ਦੀ ਫਾਈਲ ਭਰੀ ਗਈ, ਪਰ ਐਸਡੀਐਮ ਦੇ ਵੱਲੋਂ ਉਹਨਾਂ ਦੀ ਫਾਈਲ ਖਾਰਜ ਕਰ ਦਿੱਤੀ ਗਈ, ਜਿਸ ਤੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਫਾਈਲ ਖਾਰਜ ਕਰ ਦਿੱਤੀ ਗਈ ਹੈ ਤਾਂ ਉਹਨਾਂ ਇਸ ਸੰਬੰਧੀ ਐਸਡੀਐਮ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੂੰ ਦੱਸਿਆ ਗਿਆ ਕਿ ਤੁਹਾਡੇ ਖਿਲਾਫ ਇਨਕੁਆਇਰੀ ਚੱਲ ਰਹੀ ਹੈ, ਇਸ ਲਈ ਤੁਸੀਂ ਇਲੈਕਸ਼ਨ ਨਹੀਂ ਲੜ ਸਕਦੇ, ਜਿਸ ਨੂੰ ਸੁਨੀਲ ਕੁਮਾਰ ਵੱਲੋਂ ਹਾਈ ਕੋਰਟ 'ਚ ਪਟੀਸ਼ਨ ਪਾਈ ਜਾਂਦੀ ਹੈ ਅਤੇ ਹਾਈ ਕੋਰਟ ਦੇ ਵੱਲੋਂ ਫੈਸਲਾ ਉਹਨਾਂ ਦੇ ਹੱਕ ਵਿੱਚ ਦਿੱਤਾ ਜਾਂਦਾ ਹੈ। ਡੀਸੀ ਰੋਪੜ ਦੇ ਵੱਲੋਂ ਉਹਨਾਂ ਨੂੰ ਚੋਣਾਂ ਲੜਨ ਦੇ ਲਈ ਟਰੈਕਟਰ ਚੋਣ ਨਿਸ਼ਾਨ ਦਿੱਤਾ ਜਾਂਦਾ ਹੈ। ਉਹ ਚੋਣ ਨਿਸ਼ਾਨ ਤੇ ਲੜੇ ਲੜਦੇ ਨੇ ਅਤੇ ਚੌਵੀ ਵੋਟਾਂ ਦੇ ਨਾਲ ਜਿੱਤ ਵੀ ਜਾਂਦੇ ਨੇ। ਉਸ ਤੋਂ ਬਾਅਦ ਜਿੱਤ ਦਾ ਸਰਟੀਫਿਕੇਟ ਦਿੱਤਾ ਜਾਂਦਾ ਹੈ। ਹੁਣ ਸੁਨੀਲ ਕੁਮਾਰ ਦਾ ਕਹਿਣਾ ਹੈ ਕਿ ਜੇ ਮੈਂ ਸਰਪੰਚ ਬਣਨ ਦੇ ਯੋਗ ਨਹੀਂ ਹਾਂ ਤਾਂ ਪਿੰਡ ਦੇ ਵਿੱਚ ਚੁਣੇ ਗਏ ਪੰਚਾਂ ਵਿੱਚੋਂ ਕਿਸੇ ਇੱਕ ਪੰਚ ਨੂੰ ਚਾਰਜ ਦਿੱਤਾ ਜਾਵੇ ਤਾਂ ਜੋ ਪਿੰਡ ਦੇ ਵਿਕਾਸ ਕਾਰਜ ਹੋ ਸਕਣ ਤੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਦੂਜੇ ਪਾਸੇ ਲੋਕਾਂ ਦੇ ਵੱਲੋਂ ਵੀ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਸੁਨੀਲ ਕੁਮਾਰ ਨੂੰ ਜਲਦ ਤੋਂ ਜਲਦ ਚਾਰਜ ਦਿੱਤਾ ਜਾਵੇ, ਕਿਉਂਕਿ ਪਿੰਡ ਦਾ ਬਹੁਤ ਸਾਰਾ ਕੰਮ ਕਰਨ ਵਾਲਾ ਪਿਆ, ਜਿਸ ਕਰਕੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੀ ਕੁਝ ਕਹਿਣਾ ਪਿੰਡ ਵਾਸੀਆਂ ਦਾ, ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਕੀ ਨਾਮ ਆ ਜੀ?
ਹਾਂਜੀ, ਆਪਣਾ ਨਾਮ ਜੀ ਆਕਾਸ਼ਦੀਪ ਸਿੰਘ, ਪਿੰਡ ਰੰਗੀਲਪੁਰ, ਠੀਕ ਹੈ ਜੀ, ਵਾਸਨਿਕਾ। ਅਤੇ ਆਪਾਂ ਰੰਗੀਲਪੁਰ ਦੇ ਸਮੱਸਿਆਵਾਂ ਬਾਰੇ ਤੁਹਾਡੇ ਨਾਲ ਗੱਲ ਗੱਲਬਾਤ ਕਰਨੀ ਸੀਗੀ। ਸਾਡੇ ਪਿੰਡ ਸਰਪੰਚ ਸਾਹਿਬ ਜਿੱਤੇ ਆ, ਠੀਕ ਹੈ ਜੀ, ਨਾ ਇਹਨਾਂ ਨੂੰ ਇੰਚਾਰਜ ਮਿਲਿਆ ਜੀ ਹੁਣ ਤੱਕ, ਸੱਤ ਅੱਠ ਮਹੀਨੇ ਹੋ ਗਏ। ਅਤੇ ਸਾਡੇ ਪਿੰਡ ਦੇ ਹੁਣ ਦਰਦਨਾਕ ਮੌਤ ਹੋਈ ਇੱਕ, ਠੀਕ ਹੈ ਜੀ। ਜੇ ਇਹ ਇਹਨਾਂ ਕੋਲ ਇੰਚਾਰਜ ਹੁੰਦਾ ਤਾਂ ਇਹ ਕੁਛ ਵੀ ਮਤਲਬ ਹੱਲ ਹੱਲ ਕਰ ਸਕਦੇ ਸੀਗੇ। ਅਤੇ ਹੁਣ ਸਾਡਾ ਅੱਠ ਸਾਲ ਅੱਠ ਮਹੀਨੇ ਕੰਮ ਪਿੱਛੇ ਚਲੇ ਗਏ ਉਹਦਾ। ਅਤੇ ਕਿਰਪਾਲਤਾ ਇਹੀ ਹੈ ਕਿ ਇਹਨਾਂ ਨੂੰ ਚਾਰਜ ਦਿੱਤਾ ਜਾਵੇ ਤਾਂ ਜੋ ਸਾਡੇ ਪਿੰਡ ਦੇ ਰੁਕੇ ਹੋਏ ਕੰਮ ਹੋ ਜਾਵੇ, ਠੀਕ ਹੈ ਜੀ। ਬਾਕੀ ਤੁਸੀਂ ਸਰਪੰਚ ਸਾਹਿਬ ਨੂੰ ਪੁੱਛ ਸਕਦੇ ਹੋ ਜਿੱਦਾਂ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਹਣ ਸਿੰਘ, ਪਿੰਡ ਰੰਗੀਲਪੁਰ ਦਾ ਵਾਸੀ ਹਾਂ ਜੀ। ਸਾਡੇ ਪਿੰਡ ਦਾ ਇੰਨਾ ਕੁ ਮਾੜਾ ਹਾਲ ਹੈ, ਤੁਹਾਨੂੰ ਸਾਰਿਆਂ ਨੂੰ ਕਲੀਅਰ ਕਰ ਹੀ ਦਿੱਤਾ ਹੈ। ਬਾਕੀ ਮੇਰੀ ਰਿਕੁਐਸਟ ਇਹ ਹੈ ਵੀ ਜਿਹੜਾ ਵਿਰੋਧੀ ਧਿਰ ਹੈ ਜੀ, ਉਹ ਸਾਡੇ 'ਤੇ ਬਿਨਾਂ ਬੇਵਜ੍ਹਾ ਐਲੀਗੇਸ਼ਨ ਲਗਾ ਰਹੇ ਹੈ, ਕਿਉਂਕਿ ਪਹਿਲਾਂ ਸਾਢੇ ਚਾਰ ਕਰੋੜ ਦਾ ਰੌਲਾ ਪਾ ਰਹੇ ਸੀ, ਹੁਣ ਪੰਜ ਕਰੋੜ ਦਾ ਰੌਲਾ ਲੱਗ ਗਏ ਪਾਉਣ।
ਜੇ ਸ- ਇਹ ਇਸ ਐਸੇ ਨੇ ਸਾਡੀ ਪੰਚਾਇਤ ਨੇ ਜਾਂ ਸੁਨੀਲ ਕੁਮਾਰ ਨੇ ਕੋਈ ਘਪਲੇ ਕਰੇ ਹੁੰਦੇ ਤਾਂ ਇਹ ਇਲੈਕਸ਼ਨ 'ਚ ਕਿਉਂ ਖੜਦਾ? ਇਹ ਇਲੈਕਸ਼ਨ ਜਿੱਤਦਾ ਹੀ ਕਿਉਂ? ਲੋਕ ਇਹਨੂੰ ਕਿਉਂ ਜਿਤਾਉਂਦੇ? ਜਿਹੜਾ ਬੰਦਾ ਕਰਪਟ ਹੈ, ਉਹਨੂੰ ਤਾਂ ਕੋਈ ਵੀ ਮਤਲਬ ਅੱਗੇ ਨਹੀਂ ਆਉਣ ਦਿੰਦਾ, ਤਾਂ ਲੋਕਾਂ ਨੇ ਫੇਰ ਕਿਉਂ ਇਹਨੂੰ ਫਤਵਾ ਦਿੱਤਾ, ਕਿਉਂ ਜਿਤਾਇਆ? ਇਸ ਲਈ ਜਿਤਾਇਆ ਜੀ ਅਸੀਂ ਕੰਮ ਕਰੇ ਆ ਕੋਈ ਪਿੰਡ ਦੇ। ਆਹ ਦੇਖ ਲਓ, ਪੈਲਸ ਹੈ, ਅਸੀਂ ਇਹ ਬਣਾ ਤਾ ਸਟਰਕਚਰ, ਪਰ ਇਹਦੀ ਤਿਆਰੀ ਹਜੇ ਤੱਕ ਨਹੀਂ ਹੋਈ, ਪਿਛਲੀ ਪੰਚਾਇਤ ਨੇ ਵੀ ਨਹੀਂ ਕੀਤੀ। ਔਰ ਉਹ ਬਿਨਾਂ ਮਤਲਬ ਤੇ ਹੀ ਸਾਡੇ ਕ- ਮਤਲਬ ਕੰਮਾਂ 'ਚ ਰੋੜਾ ਅਟਕਾ ਰਹੇ। ਇਹ ਮਤਲਬ ਕਿ ਉਹ ਮੰਨ ਨਹੀਂ ਰਹੇ ਵੀ ਸਾਡੀ ਹਾਰ ਹੋ ਚੁੱਕੀ ਹੈ। ਹਾਰੇ ਹੋਏ ਬੰਦਾ ਮੰਨ ਨਹੀਂ ਰਿਹਾ ਵੀ ਸਾਡੀ ਹਾਰ ਹੋ ਚੁੱਕੀ ਹੈ। ਉਹ ਇਹ ਐਕਸੈਪਟ ਨਹੀਂ ਕਰਨਾ ਚਾਹੁੰਦਾ ਵੀ ਅਸੀਂ ਹਾਰ ਗਏ। ਉਹ ਸ- ਜਿੱਥੇ ਵੀ ਜਾਂਦੇ ਆ, ਸਭ ਤੋਂ ਪਹਿਲਾਂ ਜਾ ਕੇ ਟੰਗ ਅੜਾ ਦਿੰਦੇ ਆ ਸਾਡੇ ਕੰਮਾਂ 'ਚ। ਜਿੱਥੇ ਡੀ ਸੀ ਕੋਲ ਜਾਣਾ, ਏ ਡੀ ਸੀ ਕੋਲ ਜਾਣਾ, ਡਾਇਰੈਕਟਰ ਸਾਹਿਬ ਦੇ ਜਾਣਾ, ਜਿੱਥੇ ਵੀ ਅਸੀਂ ਜਾਂਦੇ ਉਹ ਸਾਡੇ ਤੋਂ ਪਹਿਲਾਂ ਉੱਥੇ ਪ- ਪਹੁੰਚੇ ਹੋਏ ਹੁੰਦੇ। ਉਹ ਹੈਗੀ ਪੈਸੇ ਵਾਲੀ ਸਾਮੀ, ਅਗਲਾ ਲੈ ਦੇ ਕੇ ਕਹਿ ਦਿੰਦਾ ਜੀ ਕੰਮ ਫਾਈਲ ਨਹੀਂ ਸਾਡੀ ਤੁਰਨ ਦਿੰਦੇ। ਇਸ ਕਰਕੇ ਹੈ ਜੀ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਸਾਡੀ ਮੰਗ ਇਹੀ ਹੈ ਜਨਾਬ, ਜਿਹੜੇ ਇਹ ਐਲੀਗੇਸ਼ਨ ਲਾ ਰਹੇ ਹੈ, ਅੱਜ ਤੱਕ ਕੋਈ ਸਾਬਤ ਵੀ ਹੋਇਆ? ਸਾਬਤ ਕਰਕੇ ਦਿਖਾ ਦੇਵੇ, ਫਿਰ ਅਸੀਂ ਉਹਨਾਂ ਨੂੰ ਮੰਨੀਏ। ਝੂਠੇ ਐਲੀਗੇਸ਼ਨ ਤਾਂ ਮੈਂ ਕਹਿ ਦਿੰਦਾ ਵੀ ਉਸ ਵਾਲੇ ਪੈਲਸ ਜਿਹੜਾ ਇਹਨਾਂ ਨੇ ਬਣਾਇਆ ਸ਼ੋਰੂਮ ਜਾਂ ਉਹ ਸਾਲਾ ਧੋਖੇ ਧੜੀ ਨਾਲ ਬਣਾਇਆ ਵਾ। ਐਲੀਗੇਸ਼ਨ ਤਾਂ ਕਿਸੇ ਤੇ ਕੋਈ ਵੀ ਲਾ ਸਕਦਾ, ਬਟ ਇਹ ਪ੍ਰੂਫ ਕਰਕੇ ਦਿਖਾਉਣ, ਫਿਰ ਅਸੀਂ ਮੰਨੀਏ ਵੀ ਹਾਂ ਅਸੀਂ ਇਹ ਮਤਲਬ ਖਾਧਾ ਜਾਂ ਪੀਤਾ। ਤੇ ਸਾਡੀਆਂ ਇਨਕੁਆਇਰੀਆਂ ਚੱਲ ਰਹੀਆਂ, ਇਨਕੁਆਇਰੀ ਚੱਲ ਤਾਂ ਕੋਈ ਸਿੱਧ ਨਹੀਂ ਹੋਇਆ। ਬਾਕੀ ਜਦ ਸਿੱਧ ਹੋ ਜਾਊਗਾ ਤਾਂ ਸਾਨੂੰ ਸ਼ੋਕ ਦੱਸ ਦਿਓ, ਫਿਰ ਤਾਂ ਅਸੀਂ ਦੋਸ਼ੀ ਕੌਣ ਹੁੰਦਾ। ਜਦ ਤੱਕ ਦੋਸ਼ ਸਿੱਧ ਨਹੀਂ ਹੁੰਦਾ, ਕੋਈ ਦੋਸ਼ੀ ਨਹੀਂ ਮੰਨਿਆ ਜਾਂਦਾ। ਕਿਸੇ ਦੇ ਕਹਿਣੇ ਨਾਲ ਕੋਈ ਦੋਸ਼ੀ ਨਹੀਂ ਹੋ ਸਕਦਾ, ਠੀਕ ਹੈ ਨਾ ਜੀ? ਮੈਂ ਐਵੇਂ ਚੱਕ ਕੇ ਕਹਿ ਦਵਾਂ ਵੀ ਆਪਣਾ ਭਗਵੰਤ ਮਾਨ ਜੀ ਚੋਰ ਹੈ, ਜਦ ਮੈਨੂੰ ਪਤਾ ਹੀ ਨਹੀਂ ਵੀ ਉਹ ਚੋਰੀ ਕੀਤੀ ਹੈ ਕਿ ਨਹੀਂ ਕੀਤੀ। ਬਸ ਮੇਰੀ ਇਹ ਦਰਖਾਸਤ ਹੈ ਜੀ, ਇਹ ਵਿਰੋਧੀ ਪਾਰਟੀ ਨੂੰ ਰੋਕਿਆ ਜਾਵੇ, ਸਾਡੇ ਸੁਨੀਲ ਕੁਮਾਰ ਸਰਪੰਚ ਨੂੰ ਜੇ ਅਸੀਂ ਜਿੱਤੇ ਹੋਏ ਹਾਂ ਉਹਨਾਂ ਨੂੰ ਚਾਰਜ ਦਿੱਤਾ ਜਾਵੇ ਤਾਂ ਕਿ ਅਸੀਂ ਪਿੰਡ ਦਾ ਪੁਰਜ਼ੋਰ ਵਿਕਾਸ ਕਰ ਸਕੀਏ।
ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਦੋ ਹਜ਼ਾਰ ਅੱਠ ਤੋਂ ਲੈ ਕੇ ਤੇਰਾਂ ਦੇ ਵਿੱਚ ਔਰ ਤੇਰਾਂ ਤੋਂ ਬਾਅਦ ਅਠਾਰਾਂ ਤੱਕ ਅਸੀਂ ਵਿਕਾਸ ਦੇ ਕੰਮ ਕਰੇ ਤੇ ਜਿਹੜੇ ਜੱਦੇ ਹੀ ਅਧੂਰੇ ਪਏ ਹੈ, ਜਿਹਦੇ ਵਿੱਚ ਕਮਿਊਨਿਟੀ ਸੈਂਟਰ ਆਉਂਦਾ, ਜਿਹੜਾ ਗਰੀਬ ਬੱਚੀਆਂ ਦੇ ਵਿਆਹਾਂ ਵਾਸਤੇ ਬਣਾਇਆ ਤਾਂ ਵੀ ਜਿਹੜੇ ਗਰੀਬ ਬੰਦੇ ਆ ਉਹਨਾਂ ਦੀਆਂ ਲੜਕੀਆਂ ਦਾ ਵਿਆਹ ਹੋ ਜਾਇਆ ਕਰੂੰਗਾ, ਉਹਨਾਂ ਨੂੰ ਕੁਛ ਫਾਇਦਾ ਹੋ ਜਾਇਆ ਕਰੂੰਗਾ, ਉਹ ਇਦਾਂ ਹੀ ਖੰਡਰ ਬਣ ਕੇ ਉਹਦੀਆਂ ਇੱਟਾਂ ਉਧੜਨ ਲੱਗੀਆਂ ਹੋਈਆਂ। ਅਗਰ ਉਹਦੀ ਛੇਤੀ ਤੋਂ ਛੇਤੀ ਮੁਰੰਮਤ ਨਹੀਂ, ਉਹਦੀ ਉਹਦੀ ਇੱਟਾਂ ਗਿਰਨ ਲੱਗ ਜਾਣਗੀਆਂ। ਫਿਰ ਇਦਾਂ ਹੀ ਸੀਵਰੇਜ ਹੈ, ਸੀਵਰੇਜ ਦਾ ਟਰੀਟਮੈਂਟ ਪਲਾਂਟ ਦਾ ਜਦ ਰੌਲਾ ਸੀ, ਸਟੇਅ ਹੋਈ ਵੀ ਦੀ ਦੂਏ ਪਿੰਡ ਦੀ, ਉਹ ਸਟੇਅ ਵੀ ਹਟ ਗਈ, ਟਰੀਟਮੈਂਟ ਪਲਾਂਟ ਬਣ ਜਾਵੇ ਤਾਂ ਸੀਵਰੇਜ ਚੱਲਣ ਲੱਗ ਜਾਵੇ। ਤਾਂ ਮੈਂ ਕਹਿੰਦਾ ਵੀ ਉਹ ਜਿਹੜੇ ਕੰਮ ਉਸ ਟਾਈਮ ਦੇ ਵਿਕਾਸ ਦੇ ਅਧੂਰੇ ਪਏ ਆ, ਉਹਨਾਂ ਨੂੰ ਛੇਤੀ ਤੋਂ ਛੇਤੀ ਪੂਰਾ ਕੀਤਾ ਜਾਵੇ ਤਾਂ ਜੋ ਸਾਡੇ ਪਿੰਡ 'ਚ ਕਿਸੇ ਨਾ ਕਿਸੇ ਨੂੰ ਜ਼ਰੂਰ ਅਧਿਕਾਰ ਦਿੱਤਾ ਜਾਵੇ। ਧੰਨਵਾਦ।
ਵਾਰਡ ਨੰਬਰ ਚਾਰ। ਔਰ ਸਾਡੇ ਆ ਗਲੀਆਂ ਦਾ ਹਾਲ ਇੰਨਾ ਖਰਾਬ ਹੈ ਜੀ, ਸਾਡੇ ਘਰ ਦੇ ਨਾਲ ਨਾਲਾ ਜਾ ਰਿਹਾ ਪਿੰਡ ਦਾ, ਸਾਰਾ ਸੀਵਰੇਜ ਦਾ ਪਾਣੀ ਨਾ ਸਾਡੀ ਇਹ ਘਰ ਦੇ ਕੋਲ ਜਾ ਰਿਹਾ ਹੈ। ਕਦੀ ਕੁੱਤਾ ਮਰ ਜਾਂਦਾ ਜੀ, ਕਦੀ ਗਾਂ ਮਰ ਜਾਂਦੀ ਹੈ। ਮੇਰੀ ਬੇਟੀ ਇੰਨੀ ਬਿਮਾਰ ਹੋ ਗਈ, ਇਨਫੈਕਸ਼ਨ ਹੋ ਗਈ ਉਹਨੂੰ, ਹੋਸਪਿਟਲ ਪੀ ਜੀ ਆਈ ਤੱਕ ਮੈਂ ਪਹੁੰਚ ਗਈ ਲੈ ਕੇ। ਪਿੰਡ ਦਾ ਵਿਕਾਸ ਨਹੀਂ ਜੀ ਸਾਡੇ ਹੈਗਾ, ਨਾ ਸਾਡੇ ਸਰਪੰਚ ਨੂੰ ਕਰਨ ਦਿੰਦੇ, ਨਾ ਇਹਨਾਂ ਨੂੰ ਅਹੁਦਾ ਦੇ ਰਹੇ ਆ ਜਿੱਤੇ ਹੋਇਆਂ ਨੂੰ। ਹਾਂਜੀ, ਸਾਡੇ ਜਾ ਕੇ ਤੁਸੀਂ ਦੇਖੋ, ਉਹ ਹਾਲ ਹੈ ਸਾਡੀਆਂ ਗਲੀਆਂ ਦਾ ਔਰ ਸਾਡੇ ਪਿੰਡ ਦਾ। ਕੋਈ ਸੁਧਾਰ ਨਹੀਂ ਜੀ ਹੈਗਾ ਸਾਡੇ।
ਕੀ ਕੀ ਮੰਗ ਕਰਦੇ ਹੋ ਜੀ ਸਰਕਾਰ?
ਅਸੀਂ ਮੰਗ ਕਰਦੇ ਹਾਂ ਸਾਡੇ ਕੰਮ ਹੋਣ ਜੀ, ਸਰਪੰਚ ਨੂੰ ਅਹੁਦਾ ਮਿਲੇ, ਇਹਨਾਂ ਨੂੰ ਚਾਰਜ ਮਿਲੇ ਤਾਂ ਸਾਡੇ ਪਿੰਡ ਦਾ ਵਿਕਾਸ ਹੋਵੇ ਜੀ।
ਮਮਤਾ ਹੈ ਜੀ, ਅਸੀਂ ਪਿੰਡ ਰੰਗੀਲਪੁਰ ਦੇ ਰਹਿਣ ਵਾਲੇ ਹਾਂ। ਸਾਡੀ ਇਹੀ ਬੇਨਤੀ ਆ ਕਿ ਸਾਡੇ ਪਿੰਡ ਦਾ ਸਰ ਮ- ਜਿਹੜਾ ਸਰਪੰਚ ਆ ਸੁਨੀਲ, ਉਹਨੂੰ ਚਾਰਜਰ ਦਿੱਤਾ ਜਾਵੇ ਤੇ ਸਾਡੇ ਪਿੰਡ ਦਾ ਸੁਧਾਰ ਕੀਤਾ ਜਾਵੇ। ਤੇ ਆਹ ਦੇਖੋ, ਸਾਡੇ ਪਿੰਡ ਦੇ ਸੀਵਰਾਂ ਦਾ ਦੇਖੋ ਕੀ ਹਾਲ ਆ। ਸਾਰੇ ਪਿੰਡ 'ਚ ਤਕਰੀਬਨ ਕਿ ਦੇਖੋ ਕਿੰਨਾ ਬੁਰਾ ਹਾਲ ਆ। ਤੇ ਜਦੋਂ ਬੱਚਿਆਂ ਨੇ ਸਾਈਨ ਕਰਵਾਉਣੇ ਹੁੰਦੇ ਕਿਸੇ ਵੀ ਚੀਜ਼ ਤੇ, ਸਾਈਨ ਤੋਂ ਵਾਂਝੇ ਆ, ਹਰ ਚੀਜ਼ ਤੋਂ ਵਾਂਝੇ ਆ। ਮਤਲਬ ਸਾਡੇ ਸਰਪੰਚ ਨੂੰ ਚਾਰਜਰ ਦਿੱਤਾ ਜਾਵੇ। ਸਾਡੀ ਇਹੀ ਬੇਨਤੀ ਆ ਜੀ ਸਾਰਿਆਂ ਅੱਗੇ ਕਿ ਸਾਡੇ ਪਿੰਡ ਬਾਰੇ ਸੋਚਿਆ ਜਾਵੇ। ਪੂਰੇ ਪਿੰਡ ਵਿੱਚ ਦੇਖ ਲਓ ਸੀਵਰਾਂ ਦਾ ਕਿੰਨਾ ਬੁਰਾ ਹਾਲ ਆ, ਬਿਮਾਰੀਆਂ ਫੈਲ ਰਹੀਆਂ, ਡੇਂਗੂ ਫੈਲ ਰਿਹਾ, ਸਾਰਾ ਕੁਝ ਫੈਲ ਰਿਹਾ ਏ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਰਪੰਚ ਨੂੰ ਚਾਰਜਰ ਦਿੱਤਾ ਜਾਵੇ।
ਕਹਿਣਾ ਚਾਹੁੰਦੇ ਹੋ?
ਨਾਂ ਜੀ ਮੇਰਾ ਸੋਹਣ ਸਿੰਘ ਹੈ। ਮੈਂ ਆਪਣੇ ਪਿੰਡ ਦੇ ਹਾਲਾਤ ਬਾਰੇ ਦੱਸਣਾ ਚਾਹੁੰਦਾ। ਗਲੀਆਂ ਦੇ ਉੱਪਰ ਨੂੰ ਪਾਣੀ ਜਾਂਦਾ, ਜਾਣਾ ਚਾਹੀਦਾ ਨਾਲੀਆਂ ਵਿੱਚ ਨੂੰ। ਕੋਈ ਸਫਾਈ ਨਹੀਂ ਹੈਗੀ। ਜਿਹੜਾ ਸਰਪੰਚ ਬਣਿਆ ਵਾ, ਉਹਨੂੰ ਬੰਦੇ ਨੂੰ ਸਾਡੇ ਨੂੰ ਪਿੰਡ ਦੇ ਕੰਮ ਨਹੀਂ ਕਰਨ ਦਿੰਦੇ। ਪਿੰਡ ਵਿੱਚ ਪੰਜ ਸੱਤ ਬੰਦੇ ਇਹੋ ਜਿਹੇ ਹੁੰਦੇ ਆ, ਉਹਨਾਂ ਨੂੰ ਸਰਪੰਚ ਬਣਾ ਕੇ ਉਹਨਾਂ ਨੂੰ ਬਾਅਦ ਵਿੱਚ ਉਹ ਸਰਪੰਚ ਚੰਗਾ ਨਹੀਂ ਲੱਗਦਾ। ਇਹਨਾਂ ਤੋਂ ਪਹਿਲਾਂ ਵੀ ਇੱਕ ਸਰਪੰਚ ਬਣਾਇਆ ਤਾ ਗੋਲਡੀ ਮਨਜੀਤ ਸਿੰਘ। ਸਾਲ ਕੁ ਬਾਅਦ ਪਹਿਲਾਂ ਚੰਗਾ ਲੱਗੀ ਗਿਆ, ਜਦ ਉਹ ਲੋਕਾਂ ਨਾਲ ਲੜਾਈਆਂ ਕਰਦਾ ਤਾਂ ਜਦ ਉਹ ਇਹਨਾਂ ਦੇ ਕਹਿਣੇ 'ਤੇ ਬਾਹਰ ਹੋ ਗਿਆ, ਫਿਰ ਉਹਨਾਂ ਨੂੰ ਉਹ ਵੀ ਮਾੜਾ ਲੱਗਣ ਲੱਗ ਗਿਆ। ਜਿੱਤਿਆ ਵਾ ਸਰਪੰਚ ਆ ਜਿਹੜਾ ਵੋਟਾਂ 'ਚ, ਉਹਨੂੰ ਕੰਮ ਕਰਨੇ ਦਾ ਹੱਕ ਮਿਲਣਾ ਚਾਹੀਦਾ ਤਾਂ ਜੋ ਪਿੰਡ ਦਾ ਵਿਕਾਸ ਹੋ ਸਕੇ। ਥੋੜ੍ਹੇ ਦਿਨਾਂ ਬਾਅਦ ਬਰਸਾਤ ਸ਼ੁਰੂ ਹੋਣੇ ਵਾਲੀ ਹੈ, ਪਾਣੀ ਨਾਲੀਆਂ 'ਚ ਹੁਣੀ ਪਹਿਲਾਂ ਖੜ੍ਹਿਆ, ਫੇਰ ਖੜੂੰਗਾ, ਫਿਰ ਸਫਾਈ ਕਿੱਥੇ ਹੋ ਜਾਣੀ?
ਪਰੇਸ਼ਾਨੀ ਦਾ ਸਬੱਬ।
ਪਿੰਡ ਦੇ ਹਾਲਾਤ ਦੇਖ ਕੇ ਬਹੁਤ ਬੁਰਾ ਹਾਲ ਹੈਗੀ। ਸਾਡੇ ਪਿੰਡ ਦੀ ਇੱਕ ਕੁੜੀ ਸੀਵਰੇਜ ਦੇ ਵਿੱਚ ਗਿਰ ਗਈ, ਇੰਨੇ ਦੇ ਹਾਲਾਤ ਮਾੜੇ ਹੋਏ ਪਏ ਨੇਗੇ। ਜਿਸ ਪਿੰਡ ਦਾ ਸਰਪੰਚ ਹੀ ਨਹੀਂ ਹੈ, ਉਹ ਪਿੰਡ ਦਾ ਕੀ ਹਾਲ ਹੋਊਗਾ, ਤੁਸੀਂ ਆਪ ਜਾਣ ਸਕਦੇ ਹੋ। ਮੈਂ ਹੋਰ ਕੁਛ ਇੰਨਾ ਨਹੀਂ ਕਹਿ ਸਕਦੀ ਹੈਗੀ, ਜੈਨੂਨ ਆ ਕੇ ਸਾਰੇ ਦੇਖ ਸਕਦੇ ਨੇਗੇ।
ਕਿਸ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸਰਪੰਚ ਦੀ ਅਣਹੋਂਦ ਕਾਰਨ?
ਜਦੋਂ ਕਦੇ ਮੀਂਹ ਦੇ ਮੌਸਮ ਹੋ ਜਾਂਦਾ ਨਾ, ਸਾਨੂੰ ਪਿੰਡ ਵਾਲਿਆਂ ਨੂੰ ਪਹਿਲਾਂ ਹੀ ਟੈਨਸ਼ਨ ਪੈ ਜਾਂਦੀ ਹੈ ਵੀ ਅਸੀਂ ਲੰਘਣਾ ਕਿਵੇਂ ਹੈ। ਮੱਖੀ ਮੱਛਰ, ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਬਿਮਾਰੀਆਂ ਫੈਲ ਰਹੀਆਂ ਨੇਗੀਆਂ, ਬੱਚੇ ਲੰਘ ਨਹੀਂ ਸਕਦੇ, ਬੱਚਿਆਂ ਦੇ ਗਿਰਨ ਦਾ ਪਾਣੀ ਦੇ ਵਿੱਚ ਖਤਰਾ ਏ।
ਜੇ ਕਿਤੇ ਕੋਈ ਫਾਰਮ ਅਟੈਸਟਡ ਕਰਾਉਣਾ ਪੈਂਦਾ ਹੈ ਤਾਂ ਕਿੱਥੇ ਜਾਣਾ ਪੈਂਦਾ ਹੈ ਤੁਹਾਨੂੰ, ਕੌਣ ਕਰਦਾ ਜੀ?
ਫੇਰ ਜੀ ਬਸ ਸਾਨੂੰ ਲੰਬੜਦਾਰਾਂ ਦੇ ਕੋਲ ਹੀ ਜਾਣਾ ਪੈਂਦਾ ਜਾਂ ਦੂਜੇ ਪਿੰਡ ਦੇ ਸਰਪੰਚਾਂ ਕੋਲ ਜਾਣਾ ਪੈਂਦਾ ਜੀ। ਉਹ ਪੁੱਛਦੇ, ਤੁਸੀਂ ਕਿਹੜੇ ਪਿੰਡ ਤੋਂ ਆਏ ਹੋ ਜੀ, ਤੁਹਾਡਾ ਆਪਣਾ ਸਰਪੰਚ ਕਿੱਥੇ ਹੈ ਜੀ?
ਪਰੇਸ਼ਾਨੀ ਹੁੰਦੀ?
ਪਰੇਸ਼ਾਨੀ ਤਾਂ ਸਰ ਜੀ ਦੱਸ ਕੇ ਹੀ ਦੱਸ ਹੀ ਨਹੀਂ ਸਕਦੇ ਤੁਹਾਨੂੰ ਕਿੰਨੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸਾਨੂੰ।
ਕੀ ਚਾਹੁੰਦੇ ਹੋ ਜੀ?
ਸਾਨੂੰ ਇਹ ਚਾਹੁੰਦੇ ਐ ਅਸੀਂ ਵੀ ਅੱਛਾ ਸਰਪੰਚ ਜਿਹੜਾ ਗਿਣਿਆ ਹੋਇਆ, ਵੋਟਾਂ 'ਚ ਜਿੱਤਿਆ ਹੋਇਆ, ਉਹਨੂੰ ਸਾਰਾ ਕੁਝ ਦਿੱਤਾ ਜਾਵੇ, ਹੱਕ ਦਿੱਤਾ ਜਾਵੇ ਅਤੇ ਆਪਣਾ ਆਪਣਾ ਪਿੰਡ ਦੀ ਦੇਖ ਰੇਖ ਕਰੇ।
ਸਿੰਘ ਹੈ, ਮੈਂ ਮੌ- ਮੌਜੂਦਾ ਪੰਚ ਹਾਂ ਤੇ ਸਾਡੇ ਪਿੰਡ ਦਾ ਮਸਲਾ ਇਹ ਹੈ ਕਿ ਸਾਡੇ ਪਿੰਡ 'ਚ ਨਾ ਬਹੁਤ ਬੁਰਾ ਹਾਲ ਹੈ ਇਸ ਵਕਤ। ਨਾਲੀਆਂ, ਜਿਹੜੇ ਨਾਲੇ ਐ, ਸੀਵਰ ਬਿਲਕੁਲ ਬਲੌਕ ਹੋਇਆ ਹੋਇਆ, ਬਿਮਾਰੀਆਂ ਫੈਲ ਰਹੀਆਂ ਹੈ ਤੇ ਹਲੇ ਤੱਕ ਸਾਡੇ ਸਰਪੰਚ ਨੂੰ ਜਾਂ ਕਿਸੇ ਵੀ ਕੋਈ ਵੀ ਸਰਪੰਚ ਸਾਡੇ ਪਿੰਡ 'ਚ ਹਲੇ ਤਾਂ ਕੋਈ ਨਹੀਂ ਲਾਇਆ ਗਿਆ, ਜਿਹੜੇ ਜਾਂ ਜਿੱਤੇ ਹੋਏ ਆ ਜਾਂ ਕੋਈ ਹੋਰ ਕੋਈ ਮੁੱਦਾ ਹੈ। ਮਤਲਬ ਹਲੇ ਪਿੰਡ ਦਾ ਕੋਈ ਵੀ ਵਿਕਾਸ ਸਾਰੇ ਵਿੱਚ ਰੁਕੇ ਹੋਏ ਆ। ਜਿੱਥੇ ਅਸੀਂ ਖੜ੍ਹੇ ਆ, ਇਹ ਵੀ ਕੰਮ ਸਾਡਾ ਵਿੱਚ ਰੁਕਿਆ ਹੋਇਆ ਤੇ ਸੀਵਰ ਸਾਰਾ ਸਾਡਾ ਓਪਨ ਪਿਆ ਹੈ ਬਿਲਕੁਲ ਸਿਰੇ ਤੱਕ। ਝਾੜ 'ਚ ਫੋਟੋਆਂ ਵਿੱਚ ਆ ਗਈਆਂ ਹੋਣੀਆਂ, ਇਹਨਾਂ ਨੂੰ ਕਵਰੇਜ ਕਰਾਈ ਅਸੀਂ। ਬਹੁਤ ਜ਼ਿਆਦਾ ਗੰਦ ਪਿਆ ਹੋਇਆ, ਮੱਛਰ ਇੰਨਾ ਹੈ ਕਿ ਪਿੰਡ 'ਚ ਗੱਲ ਛੱਡ ਦਿਓ। ਪੰਜ ਸੱਤ ਮਰੀਜ਼ ਤਾਂ ਸਾਡੇ ਪਿੰਡ 'ਚ ਹੁਣ ਵੀ ਹਲੇ ਪਏ ਆ, ਦੋ ਚਾਰ ਤਾਂ ਹਸਪੀਟਲ ਦਾਖਲ ਵੀ ਹੋਣਗੇ। ਸਾਡੀ ਸਰਕਾਰ ਅੱਗੇ ਜਾਂ ਮੌਜੂਦਾ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਹੈ ਕਿ ਸਾਡੇ ਪਿੰਡ 'ਚ ਸਰਪੰਚ ਲਾਇਆ ਜਾਵੇ ਜਾਂ ਜਿਹੜੇ ਸਰਪੰਚ ਨੂੰ ਸਾਡੇ ਪਿੰਡ 'ਚ ਲਾਉਣਾ ਉਹਨੂੰ ਚਾਰਜ ਦਿੱਤਾ ਜਾਵੇ ਕਿ ਸਾਡਾ ਕੰਮ ਅੱਗੇ ਵੱਧ ਸਕੇ, ਅਸੀਂ ਕਾਰਜਾਂ ਵਿੱਚ ਅੱਗੇ ਤੇਜ਼ੀ ਲਿਆ ਸਕੀਏ। ਸਾਡੇ ਪਿੰਡ ਦਾ ਸਾਰਾ ਵਿਕਾਸ ਰੁਕਿਆ ਹੋਇਆ। ਪਹਿਲੀ ਗੱਲ ਤਾਂ ਜਿਹੜਾ ਸਰਪੰਚ ਜਿੱਤਿਆ ਹੋਇਆ, ਚਾਰਜ ਤੇ ਉਹਨੂੰ ਹੀ ਮਿਲਣਾ ਚਾਹੀਦਾ ਹੈ। ਇਹ ਬਣਦਾ ਵੀ ਹੈ, ਕਾਨੂੰਨੀ ਤੌਰ ਤੇ ਅਧਿਕਾਰ ਹੈ ਕਿ ਜਿੱਤੇ ਹੋਏ ਸਰਪੰਚ ਨੂੰ ਚਾਰਜ ਦਿੱਤਾ ਜਾਵੇ ਤਾਂ ਜੋ ਅਸੀਂ ਪਿੰਡ ਦੇ ਮਸਲੇ ਹੱਲ ਕਰੀਏ। ਪਿੰਡ ਦੇ ਬੱਚਿਆਂ ਦੇ ਜਾਂ ਕੋਈ ਸਰਟੀਫਿਕੇਟ, ਕੋਈ ਵੈਰੀਫਿਕੇਸ਼ਨ ਕਰਾਉਣੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਕਾਗਜ਼ ਉਹਨੂੰ ਵੈਰੀਫਾਈ ਕਰਨਾ, ਤਾਂ ਸਾਡੇ ਪਿੰਡ 'ਚ ਕੋਈ ਸਰਪੰਚ ਨਹੀਂ, ਉਹ ਵਿਚਾਰੇ ਭਟਕਦੇ ਫਿਰਦੇ ਆ। ਲੰਬੜ ਲੰਬੜਦਾਰ ਕਈ ਵਾਰ ਪਿੰਡ 'ਚ ਨਹੀਂ ਹੁੰਦੇ, ਕਿਤੇ ਬਾਹਰ ਗਏ ਹੁੰਦੇ ਆ, ਲੰਬੜਦਾਰ ਨਹੀਂ ਮਿਲਦੇ। ਉਹ ਵਿਚਾਰੇ ਜਿਨ੍ਹਾਂ ਦਾ ਕੰਮ ਦੋ ਦਿਨ 'ਚ ਹੋਣਾ ਹੁੰਦਾ, ਉਹਨਾਂ ਦਾ ਕੰਮ ਕਈ ਦਿਨਾਂ ਵਿੱਚ ਰੁਲ ਜਾਂਦਾ। ਜਿਹੜੇ ਕਿਸੇ ਨੇ ਬਾਹਰ ਜਾਣਾ, ਕਿਸੇ ਨੇ ਬੱਚੇ ਨੇ ਕਿਸੇ ਨੇ ਵੀਜ਼ਾ ਜਾਂ ਕੋਈ ਅਪਲਾਈ ਕਰਨਾ, ਉਹਨੂੰ ਵੈਰੀਫਿਕੇਸ਼ਨ ਦੀ ਲੋੜ ਪੈਂਦੀ ਹੈ ਜਾਂ ਉਹਨੂੰ ਕੋਈ ਕਸ- ਸਰਪੰਚ ਦੇ ਸਾਈਨ ਜਾਂ ਮੋਹਰ ਚਾਹੀਦੀ ਹੈ, ਉਹ ਤੇ ਨਾਲ ਸਰਪੰਚ ਲਾ ਹੀ ਨਹੀਂ ਸਕਦੇ ਜਦੋਂ ਚਾਰਜ ਨਹੀਂ ਹੈ ਸਾਡੇ ਕੋਲ। ਪੰਚ ਕਿੰਨਾ ਕੁ ਚਿਰ, ਪੰਚ ਦਾ ਚਾਰਜ ਕੋਈ ਮਿਲਿਆ ਨਹੀਂ ਸਰਕਾਰ ਵੱਲੋਂ ਜਾਂ ਦਫ਼ਤਰ ਵੱਲੋਂ ਕੋਈ ਸਰਪੰਚ ਨੂੰ ਨਹੀਂ, ਜਾਂ ਬਈ ਪੰਚ ਨੂੰ ਕਿਸੇ ਨੂੰ ਚਾਰਜ ਦੇ ਦਿਓ, ਅਸੀਂ ਆਪਣਾ ਕੰਮ ਅੱਗੇ ਵਧਾ ਸਕੀਏ। ਸਾਡੀ ਅੱਗੇ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਜਿੱਤੇ ਹੋਏ ਸਰਪੰਚ ਨੂੰ ਚਾਰਜ ਦਿੱਤਾ ਜਾਵੇ ਤਾਂ ਜੋ ਅਸੀਂ ਪਿੰਡ ਦੇ ਵਿਕਾਸ ਕਾਰਜ 'ਚ ਅੱਗੇ ਵਧਾ ਸਕੀਏ। ਵਾਹਿਗੁਰੂ ਜੀ ਕਾ।
ਚਾਰ ਮੌਜੂਦਾ ਪੰਚ ਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਅ, ਤੁਹਾਨੂੰ ਪਤਾ ਕਿ ਪਿੰਡ ਦੇ ਵਿੱਚ ਕੋਈ ਵਿਕਾਸ ਨਹੀਂ ਹੋ ਰਿਹਾ ਤੇ ਨਾਲੀਆਂ ਦਾ ਪਾਣੀ, ਸੀਵਰੇਜ ਦਾ ਪਾਣੀ ਤੇ ਬਹੁਤ ਨੁਕਸਾਨ ਕਰ ਰਿਹਾ ਬੱਚਿਆਂ ਨੂੰ, ਵੱਡਿਆਂ ਨੂੰ। ਤੇ ਅਸੀਂ ਤਾਂ ਇਹੀ ਤਸਦੀਕ ਕਰਦੇ ਹਾਂ ਕਿ ਕੋਈ ਚਾਰਜ ਕਿਸੇ ਨੂੰ ਦਿਓ ਤੇ ਇਸ ਕੰਮ ਤੇ ਸੰਭਾਲਿਆ ਜਾਵੇ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਬੱਚੇ ਹੁਣ ਬੜੇ ਪਰੇਸ਼ਾਨ ਹੋ ਰਹੇ, ਵੱਡੇ ਆਧਾਰ ਕਾਰਡ ਲਈ ਪਰੇਸ਼ਾਨ ਹੋ ਰਹੇ ਆ ਕਿ ਅਸੀਂ ਤਸਦੀਕ ਕਿਸ ਨੂੰ ਕਰਵਾਈਏ, ਨਾ ਕੋਈ ਪੰਚ ਦਾ ਉਹ ਉਹ ਕਿਸੇ ਨੂੰ ਚਾਰਜ, ਨਾ ਸਰਪੰਚ ਦਾ ਚਾਰਜ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਕਿਸੇ ਨੂੰ ਚਾਰਜ ਦਿਓ ਤਾਂ ਕਿ ਬੱਚੇ ਜਿਹੜੇ ਵੱਡੇ ਵੀ ਘੁੰਮ ਰਹੇ ਆ ਇੱਧਰ ਉੱਧਰ, ਕਿਸ ਤੇ ਸਾਈਨ ਕਰਵਾਈਏ, ਕਿਸ ਤੇ ਨਹੀਂ ਕਰਵਾਈਏ। ਤੇ ਹੁਣ ਸਾਡੇ ਕੋਲ ਵੀ ਦੋ ਤਿੰਨ ਜਾਣੇ ਆ ਚੁੱਕੇ ਆ ਕਿ ਅਸੀਂ ਆਧਾਰ ਕਾਰਡ ਬਣਵਾਉਣਾ ਤੇ ਅਸੀਂ ਤਸਦੀਕ ਕਿਸ ਤੋਂ ਕਰਵਾਈਏ।
ਕੀ ਕਾਰਨ ਹੈ ਜੀ ਜਿਹੜਾ ਸਰਪੰਚ ਨੂੰ ਚਾਰਜ ਨਹੀਂ ਦਿੱਤਾ ਗਿਆ?
ਸਰ, ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਐਂਟੀ ਬਹੁਤ ਚੱਲ ਰਹੇ ਆ ਲੋਕ, ਤੇ ਹੁਣ ਜਦੋਂ ਚੋ ਆਪਣੇ ਚ- ਚੋਣ ਉਮੀਦਵਾਰ ਜਿੱਤੇ ਆ ਤਾਂ ਪਿੰਡ ਦੇ ਕਿਸੇ ਮਤਲਬ ਬੰਦਿਆਂ ਨੇ ਜਦੋਂ ਵੋਟਾਂ ਪਾਈਆਂ, ਕਿਸੇ ਉਹਦੇ ਨਾਲ ਕਰਵਾ ਕੇ ਜਿਤਵਾਇਆ ਇਹਨਾਂ ਨੂੰ। ਤੇ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਜਿੱਤੇ ਹੋਏ ਨੂੰ ਤੁਸੀਂ ਕਿਉਂ ਹਾਰ ਕਰਾਰ ਕਰਦੇ ਆ, ਕਿ ਕਿਉਂ ਚਾਰਜ ਨਹੀਂ ਦੇ ਰਹੇ ਇਹਨਾਂ ਨੂੰ? ਕਿ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਜਿਹਦੀ ਹਾਰ ਆ ਤਾਂ ਅਸੈਪਟ ਕਰਨ ਆਪਣੀ ਹਾਰ ਤੇ ਇਹਨਾਂ ਨੂੰ ਚਾਰਜ ਸੌਂਪਿਆ ਜਾਵੇ ਤਾਂ ਕਿ ਇਹ ਕੰਮ ਦਾ ਵਿਕਾਸ, ਪਿੰਡ ਦਾ ਵਿਕਾਸ ਕਰ ਸਕਣ।
ਮੋਹਨ ਸਿੰਘ, ਪਿੰਡ ਗੁਰਪੁਰਾ, ਰੰਗੀਲਪੁਰ ਸ਼ਾਮ, ਤਿੰਨ ਪਿੰਡਾਂ ਦੀ ਸਾਡੀ ਪੰਚਾਇਤ ਮਿਲ ਕੇ ਬਣਦੀ, ਪਿੰਡ ਗੁਰਪੁਰਾ, ਛੋਟੀ ਗੰਦੋ ਅਤੇ ਰੰਗੀਲਪੁਰ।
ਹਾਂਜੀ ਹਾਂਜੀ।
ਮੈਂ ਸੱਤ ਨੰਬਰ ਵਾਰਡ ਦਾ ਸੱਤ ਨੰਬਰ ਵਾਰਡ ਦਾ ਪੰਚ ਹੈ ਜੀ। ਤਾਂ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਜੀ, ਜਦੋਂ ਇਲੈਕਸ਼ਨ ਹੋਏ ਆ ਸੱਤ ਮਹੀਨੇ ਪਹਿਲਾਂ, ਸੁਨੀਲ ਕੁਮਾਰ ਨੂੰ ਲੋਕਾਂ ਨੇ ਹੀ ਫਤਵਾ ਦਿੱਤਾ, ਵੱਧ ਵੋਟਾਂ ਪਾਈਆਂ, ਜਿਤਾਇਆ। ਲੋਕਾਂ ਨੂੰ ਜੇ ਚੰਗਾ ਲੱਗਿਆ ਤਾਂ ਜਿਤਾਇਆ, ਤਾਂ ਇਹਨੂੰ ਕੰਮ ਕਰਨ ਦੇਣਾ ਚਾਹੀਦਾ। ਜਿਹੜੀ ਸਾਡੀ ਓਪੋਜਿਟ ਪਾਰਟੀ ਆ, ਇਹ 'ਤੇ ਗਲਤ ਐਲੀਗੇਸ਼ਨ ਲਾ ਕੇ ਤਾਂ ਇਹਨੂੰ ਮੰਨ ਲਓ ਵੀ ਸਸਪੈਂਡ ਕਰਾਇਆ, ਜੋ ਮਰਜ਼ੀ ਕਰਾ ਕਰਾ ਰਹੇ ਹਨ, ਉਹ ਗਲਤ ਹੈ ਜੋ ਕਰ ਰਹੇ ਆ। ਤਾਂ ਹੁਣ ਸਾਡੇ ਪਿੰਡਾਂ ਦਾ ਇੰਨਾ ਕੁ ਵੀ ਮੰਦਾ ਹਾਲ ਕਹੀਏ ਜਾਂ ਆਪਣੇ ਵਾਰਡਾਂ 'ਚ ਜਾਈਏ ਤਾਂ ਜਿਹੜੇ ਜਿਹਨਾਂ ਸਾਨੂੰ ਵੋਟਾਂ ਪਾਈਆਂ, ਉਹ ਸਾਨੂੰ ਮਿਹਣੇ ਤਾਨੇ ਵੀ ਮਾਰਦੇ ਆ, ਕਹਿੰਦੇ ਤੁਹਾਨੂੰ ਅਸੀਂ ਪੰਚ ਬਣਾਇਆ, ਤੁਸੀਂ ਪਿੰਡਾਂ 'ਚ ਕੰਮ ਤਾਂ ਕੋਈ ਕਰਾਉਂਦੇ ਨਹੀਂ ਹੈਗੇ। ਤਾਂ ਹੁਣ ਇਹ ਸਾਨੂੰ ਸੁਣਨੀਆਂ ਪੈਂਦੀਆਂ। ਸਿਰਫ ਸਾਡੀ ਜਿਹੜੀ ਵਿਰੋਧੀ ਪਾਰਟੀ ਆ, ਉਹ ਸਾਡੀ ਪੰਚਾਇਤ ਨੂੰ ਚੱਲਣ ਨਹੀਂ ਦਿੰਦੇ ਹੈਗੇ। ਇਹ ਸਾਨੂੰ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਜਿਹੜਾ ਸਾਡਾ ਜਿਹਨੂੰ ਪੰਚ ਮੰਨ ਲਓ ਸਰਪੰਚ ਜਿਹੜਾ ਬਣਾਇਆ ਗਿਆ, ਤਾਂ ਉਹਨੂੰ ਅਧਿਕਾਰ ਦਿੱਤੇ ਜਾਣ ਪੂਰੇ, ਤਾਂ ਸਾਡੇ ਕੰਮ ਹੋਣ।